ਮਿਤੀ ਗਿਆਰਾਂ ਬਾਰਾਂ ਦੀ ਰਾਤ ਨੂੰ ਜੋਧਪੁਰ ਰੋਮਾਣਾ ਜਿਹੜਾ ਅ, ਪਿੰਡ ਹੈ ਥਾਣਾ ਸਦਰ ਦਾ, ਇਸ ਦੇ ਵਿੱਚ ਇੱਕ ਪੈਟਰੋਲ ਪੰਪ ਰਿਲਾਇੰਸ ਦਾ, ਉਸ ਦੇ ਵਿੱਚ ਅ, ਤਿੰਨ ਬੰਦੇ ਜਿਹੜੇ ਰਾਤ ਨੂੰ ਆਏ ਸੀ ਤਕਰੀਬਨ ਦੋ ਵਜੇ ਦੇ ਕਰੀਬ, ਤੇ ਉਹਨਾਂ ਨੇ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ ਉਹਦੀ ਜਿਹੜੀ ਰਾਈਫਲ ਚੋਰੀ ਕਰਕੇ ਲੈ ਗਏ ਸੀਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਸੀਗੀਆਂ ਮੁਕੱਦਮਾ ਦੀ ਵਾਰਦਾਤ ਨੂੰ ਟਰੇਸ ਕਰਨ ਵਾਸਤੇ, ਜਿਸ ਦੇ ਵਿੱਚ ਸੀ ਆਈ ਏ ਵਨ ਤੇ ਥਾਣਾ ਸਦਰ ਬਠਿੰਡਾ ਦੀ ਟੀਮਸ ਜਿਹੜੀਆਂ ਕੰਮ ਕਰ ਰਹੀਆਂ ਸੀਗੀਆਂ। ਇਹਨਾਂ ਦੀ ਸੁਪਰਵਿਜ਼ਨ ਮੈਡਮ ਡੀਐਸਪੀ ਹੀਨਾ ਗੁਪਤਾ ਜੀ ਕਰ ਰਹੇ ਸੀਗੇ। ਸਾਡੀ ਟੀਮਾਂ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਅ, ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ ਅਸੀਂ ਟਰੇਸ ਕਰਕੇ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਅ, ਲਖਵਿੰਦਰ ਲੱਕੀ, ਇਹ ਪਿੰਡ ਬਾਂਡੀ ਦਾ ਰਹਿਣ ਵਾਲਾ। ਅ, ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ, ਕਾਫੀ ਦੇਰ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਅ, ਇੱਥੇ ਆਇਆ ਹੋਇਆ ਬਠਿੰਡਾ ਦੇ ਵਿੱਚ ਰਹਿੰਦਾ। ਤੀਜਾ ਦੋਸ਼ੀ ਜੁਵਨਾਈਲ ਹੈ ਜਿਹਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਅ, ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ, ਤੇ ਇਹਨਾਂ ਦੇ ਵਿੱਚ ਕੋਲੋਂ ਜਿਹੜਾ ਬਰਾਮਦ ਬਾਰਾਂ ਬੋਰ ਦੀ ਜਿਹੜੀ ਰਾਈਫਲ ਉਹ ਕਰ ਲਈ, ਨਾਲ ਜਿਹੜੇ ਕਾਰਤੂਸ ਸੀਗੇ ਜਿੰਦਾ ਕਾਰਤੂਸ ਪੰਜ, ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ। ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ, ਕਿਉਂਕਿ ਜਿਹੜਾ ਲਖਵਿੰਦਰ ਲੱਕੀ ਹੈ ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀਗਾ ਕਿ ਇਹਨੇ ਬਾਹਰ ਜਾਣਾ ਸੀ ਫੋਰਨ ਦੇ ਵਿੱਚ, ਤੇ ਇਸ ਦੀ ਪਲੈਨਿੰਗ ਸੀਗੀ ਕਿ ਇਸ ਰਾਈਫਲ ਦੇ ਨਾਲ ਜਿਹੜਾ ਹੈਗਾ ਕੋਈ ਏਟੀਐਮ ਜਾਂ ਬੈਂਕ ਦੇ ਜਿਹੜੀ ਲੁੱਟਣ ਦੀ, ਕੈਸ਼ ਲੁੱਟਣ ਦੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀਗਾ। ਸੈਕਿੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ, ਇਹਦੀ ਫਿਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀਆਂ ਨਾਲ ਲੜਾਈ ਹੋਈ ਸੀਗੀ। ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ, ਤੇ ਇਹ ਆਪਣੀ ਉਸ ਲੜਾਈ ਦਾ ਜਿਹੜਾ ਇਸ ਦੇ ਨਾਲ ਅ, ਅ, ਲੜਾਈ ਕੀਤੀ ਸੀ ਜਿਹਨਾਂ ਦੋਸ਼ੀਆਂ ਨੇ, ਜਿਹੜੇ ਬੰਦਿਆਂ ਨੇ, ਉਹਨਾਂ ਦੇ ਨਾਲ ਉਹ ਇਹ ਬਦਲਾ ਲੈਣਾ ਚਾਹੁੰਦਾ ਸੀਗਾ। ਇਸ ਵਾਸਤੇ ਇਹਨਾਂ ਨੇ ਪੂਰੀ ਪਲੈਨਿੰਗ ਦੇ ਤਹਿਤ ਜਿਹੜੀ ਹੈਗੀ ਰਾਈਫਲ ਦੀ ਜਿਹੜੀ ਇਹ ਚੋਰੀ ਕੀਤੀ ਸੀਗੀ। ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਉਸ ਅ, ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ। ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ। ਉਸੇ ਅ, ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਗਿਆਰਾਂ ਬਾਰਾਂ ਦੀ ਰਾਤ ਨੂੰ ਅ, ਤਕਰੀਬਨ ਦੋ ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ 'ਤੇ ਪਹੁੰਚ ਕੇ ਉਹਨੂੰ ਪੈਟਰੋਲ ਤੇਲ ਪਾਉਣ ਵਾਸਤੇ ਕਿਹਾ। ਜਦੋਂ ਗਾਰਡ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉੱਥੇ ਗਨ ਜਿਹੜੀ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਇਹ ਤਿੰਨ ਦੋਸ਼ੀ ਸੀਗੇ ਇਨਵੋਲਵ, ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਅਸੀਂ ਅ, ਜਿਹੜੀ ਰਾਈਫਲ ਹੈ ਉਹ ਬਰਾਮਦ ਕਰ ਲਈ। ਨਾਲ ਇਹਨਾਂ ਨੇ ਜਿਹੜੇ ਵੈਪਨ ਇਹਨਾਂ ਕੋਲ ਸੀਗੇ, ਇੱਕ ਤਲਵਾਰ ਸੀਗੀ, ਇੱਕ ਨਲਕੇ ਦੀ ਹੱਤੀ ਸੀਗੀ ਜਿਹਦਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ ਇਹਨਾਂ ਕੋਲ ਬਰਾਮਦ ਕਰ ਲਈ ਗਈ ਹੈ ਜੀ।